ਸ਼ਰਧਾ, ਭਾਵਨਾ, ਆਸਥਾ ਤੇ ਵਿਸ਼ਵਾਸ ਦੀ ਖੂਬਸੂਰਤ ਤਸਵੀਰ ਪੇਸ਼ ਕਰਨ ਜਾ ਰਹੇ ਹਾਂ ਸ੍ਰੀ Amritsar ਸਾਹਿਬ ਤੋਂ। ਦਰਅਸਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸਿੱਖ ਕੌਮ ਦੇ ਮਹਾਨ ਜਰਨੈਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ, ਜਿਸ ਨੂੰ ਸੰਗਤਾਂ ਪਿਆਰ ਤੇ ਸਤਿਕਾਰ ਨਾਲ ਸ਼ਹੀਦਾਂ ਸਾਹਿਬ ਵਜੋਂ ਜਾਣਦੀਆਂ ਨੇ। ਅਕਸਰ ਹੀ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਰੋਜ਼ਾਨਾ ਹੀ ਵੱਡੀ ਗਿਣਤੀ ਵਿੱਚ ਬਾਬਾ ਦੀਪ ਸਿੰਘ ਜੀ ਦੇ ਇਸ ਪਾਵਨ ਸਥਾਨ ਤੇ ਦਰਸ਼ਨਾਂ ਲਈ ਪਹੁੰਚਦੀਆਂ ਨੇ। ਪਰ ਜੇਕਰ ਗੱਲ ਕੀਤੀ ਜਾਵੇ ਐਤਵਾਰ ਦੀ, ਤਾਂ ਇੱਥੇ ਖਾਸੀਆਂ ਰੌਣਕਾਂ ਦੇਖਣ ਨੂੰ ਮਿਲਦੀਆਂ ਨੇ। ਤੜਕਸਾਰ ਤੋਂ ਹੀ ਸ਼ਹੀਦਾਂ ਸਾਹਿਬ ਪਹੁੰਚ ਕੇ ਚੁਪਹਿਰੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਚਾਰ ਪਹਿਰ ਦੇ ਦੌਰਾਨ ਸਵੇਰੇ ਦਸ ਵਜੇ ਦੇ ਕਰੀਬ ਸ਼ੁਰੂ ਹੁੰਦਾ ਹੈ ਚੁਪਹਿਰਾ ਔਰ ਚਾਰ ਵਜੇ ਜਿਹੜਾ ਸੰਗਤ ਰੂਪੀ ਅਰਦਾਸ ਕੀਤੀ ਜਾਂਦੀ ਹੈ। ਇਸ ਤੋਂ ਪਹਿਲਾਂ ਜਪਜੀ ਸਾਹਿਬ ਦੇ ਪਾਠ ਪੰਜ ਵਾਰੀ, ਦੋ ਚੌਪਈ ਸਾਹਿਬ, ਇੱਕ ਸੁਖਮਨੀ ਸਾਹਿਬ ਦਾ ਪਾਠ ਤੇ ਉਸ ਤੋਂ ਬਾਅਦ ਆਨੰਦ ਸਾਹਿਬ ਦੀਆਂ ਛੇ ਪੌੜੀਆਂ, ਫਿਰ ਅਰਦਾਸ ਕੀਤੀ ਜਾਂਦੀ ਹੈ। ਔਰ ਸੰਗਤਾਂ ਦੀ ਇਹ ਧਾਰਨਾ ਹੈ ਕਿ ਮਨ ਦੀ ਹਰ ਮੁਰਾਦ, ਹਰ ਮਨੋਕਾਮਨਾ ਇਸ ਪਾਵਨ ਪਵਿੱਤਰ ਸਥਾਨ ਤੇ ਪੂਰੀ ਹੁੰਦੀ ਹੈ। ਸਿਰਫ ਐਤਵਾਰ ਹੀ ਨਹੀਂ ਬਲਕਿ ਸ਼ਨੀਵਾਰ ਰਾਤ ਵੀ ਵੱਡੀ ਗਿਣਤੀ ਸੰਗਤਾਂ ਇੱਥੇ ਆ ਕੇ ਚੁਪਹਿਰਾ ਕੱਟਦੀਆਂ ਨੇ। ਪਰ ਸੰਗਤਾਂ ਦਾ ਠਾਠਾ ਮਾਰਦੇ ਹੜ੍ਹ ਦਾ ਆਲਮ ਇਹ ਹੈ ਕਿ ਇਹ ਤਸਵੀਰ ਸ਼ਹੀਦਾਂ ਸਾਹਿਬ ਦੇ ਬਾਹਰ ਸੜਕ ਦੀ ਹੈ, ਜਿੱਥੇ ਹਜ਼ਾਰਾਂ ਸੰਗਤਾਂ ਅੰਦਰ ਜਗ੍ਹਾ ਨਾ ਹੋਣ ਦੇ ਕਾਰਨ ਸੜਕਾਂ ਤੇ ਖਹਿ ਗਈ ਛੇ ਛੇ ਸੱਤ ਸੱਤ ਘੰਟੇ ਇੱਥੇ ਖੜ ਕੇ ਇਸ ਚੁਪਹਿਰੇ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਚਾਰ ਪਹਿਰ ਦੇ ਇਸ ਸੰਗਤ ਰੂਪੀ ਜਾਪ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਤੋ ਇਹ ਖੂਬਸੂਰਤ ਤਸਵੀਰ ਹੈ ਸ਼ਰਧਾ, ਭਾਵਨਾ, ਆਸਥਾ ਅਤੇ ਵਿਸ਼ਵਾਸ ਦੀ। ਇਹ ਕਦੋਂ ਤੋਂ ਰੁਝਾਨ ਸ਼ੁਰੂ ਹੋਇਆ ਚੁਪਹਿਰਾ ਕੱਟਣ ਦਾ, ਕੁਛ ਹੈ ਅੰਦਾਜ਼ਾ?
ਹਾਂਜੀ,
ਇਹ ਰੁਝਾਨ ਕਦੋਂ ਤੋਂ ਸ਼ੁਰੂ ਹੋਇਆ ਚੁਪਹਿਰਾ ਕੱਟਣ ਦਾ?
ਇਹ ਬਹੁਤ ਦੂਰ ਤੋਂ।
ਹਾਂਜੀ,
ਇਹ ਬਾਬਾ ਦੀ ਕਿਰਪਾ ਨਾਲ ਬਚਪਨ ਤੋਂ ਹੀ ਲਗਨ ਲੱਗੀ ਹੋਈ ਸਾਰੇ ਪਾਸੇ। ਜਿਉਂਦੀ ਹੋ ਜੋ ਮੈਂ ਛੋਟਾ ਦੇ ਰਿਹਾ, ਚਾਲੀ ਸਾਲ ਹੋ ਗਏ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ, ਬਾਬਾ ਦੀਪ ਸਿੰਘ ਮਿਹਰ ਦੇ ਨਾਲ ਇਸੇ ਤਰ੍ਹਾਂ ਹੀ ਅਸੀਂ ਦੇਖਦੇ ਆ ਰਹੇ ਹਾਂ।
ਜਦੋਂ ਤੋਂ ਦੇਖ ਰਹੇ ਇਸ ਤਰ੍ਹਾਂ ਹੀ ਚੱਲ ਰਿਹਾ ਹੈ, ਪਰ ਦਿਨ ਬ ਦਿਨ ਸੰਗਤਾਂ ਦਾ ਹੜ੍ਹ ਜਿਹੜਾ ਵੱਧਦਾ ਜਾ ਰਿਹਾ।
ਇਹ ਸੰਗਤਾਂ ਬਾਬਾ ਜੀ ਦਾ ਉਤਸ਼ਾਹ ਇੰਨਾ, ਪ੍ਰੇਮ ਇੰਨਾ ਵੱਧ ਗਿਆ ਵੀ ਉਹਦੇ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਸੰਗਤਾਂ ਦਿਨ ਪ੍ਰਤੀ ਦਿਨ ਵਧੀਆਂ ਜਾ ਰਹੀਆਂ। ਸ਼੍ਰੋਮਣੀ ਕਮੇਟੀ ਵੱਲੋਂ ਉਪਰਾਲਾ ਹੁੰਦਾ ਕਿ ਬਹੁਤ ਬਹੁਤ ਉਪਰਾਲਾ ਕੀਤਾ ਜਾਵੇ, ਸੰਗਤਾਂ ਵਾਸਤੇ ਪੂਰਾ ਸਹਿਯੋਗ।
ਇਹ ਚਮਤਕਾਰ ਹੋ ਗਿਆ ਜੀ। ਇਹ ਵਾਹਿਗੁਰੂ ਜੀ ਦੀ ਇੰਨੀ ਕਿਰਪਾ ਜੀ, ਮਤਲਬ ਆ ਵੇਂਦਿਆਂ ਵੇਂਦਿਆਂ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਸੰਗਤਾਂ ਦੇ ਹੜ੍ਹ ਆ ਗਏ ਨੇ। ਅਸੀਂ ਇੱਥੇ ਸੇਵਾ ਕਰਦੇ ਹਾਂ, ਕਿਸੇ ਨੂੰ ਪੁੱਛੀਦਾ ਕੋਈ ਪਟਿਆਲੇ ਤੋਂ, ਕੋਈ ਦਿੱਲੀ ਤੋਂ, ਕੋਈ ਚੰਡੀਗੜ੍ਹ ਤੋਂ, ਮਤਲਬ ਬੜੀ ਬੜੀ ਦੂਰੋਂ ਸੰਗਤ ਆਉਂਦੀ ਹੈ ਜੀ। ਮਤਲਬ ਬਹੁਤ ਅਪਾਰ।
ਭਾਵਨਾ ਸੰਗਤਾਂ ਦੀ ਕਿ ਹਰ ਮਨ ਦੀ ਹਰ ਮੁਰਾਦ ਜਿਹੜੀ ਪੂਰੀ ਹੁੰਦੀ ਹੈ।
ਮੈਂ ਨਾ ਜੀ ਪਹਿਲੇ ਚੁਪਹਿਰੇ 'ਚ ਪੂਰੀ ਹੋ ਜਾਂਦੀ ਹੈ ਜੀ, ਤੇ ਲੋਕਾਂ ਨੇ ਤੇ ਸੰਗਤਾਂ ਨੇ ਤਾਂ
ਜ਼ਿਆਦਾਤਰ ਕਹਿੰਦੇ ਸੰਗਤਾਂ ਸੁੱਖ ਦੀਆਂ ਚਾਰ ਚੁਪਹਿਰੇ, ਛੇ ਚੁਪਹਿਰੇ, ਇਸ ਤਰ੍ਹਾਂ
ਮਤਲਬ ਇਦਾਂ ਹੀ ਹੈ ਜੀ, ਪੰਜ ਸੁੱਖ ਦੇ ਨੇ, ਪਹਿਲੇ ਦੂਜੇ ਤੇ ਪੂਰੀ ਹੋ ਜਾਂਦੀ ਆ, ਮੁੜ ਕੇ ਸੰਗਤਾਂ ਦਾ ਵੱਧ ਜਾਂਦੀ ਆ।
ਸ਼ਰਧਾ ਹੋਰ ਵੱਧ ਜਾਂਦੀ। ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜੇਕਰ ਬਾਹਰ ਸੜਕ ਤੇ ਇਹ ਹਾਲ ਹੈ, ਚਾਟੀਵਿੰਡ ਚੌਂਕ ਤੋਂ ਲੈ ਕੇ ਸੁਲਤਾਨਵਿੰਡ ਚੌਂਕ ਤੱਕ ਜਿੱਥੇ ਤੱਕ ਨਜ਼ਰ ਮਾਰੀਏ, ਇਸ ਲਗਭਗ ਅੱਧਾ ਕਿਲੋਮੀਟਰ ਦੇ ਇਲਾਕੇ ਦੇ ਵਿੱਚ ਲੱਖਾਂ ਸੰਗਤਾਂ ਸੜਕਾਂ ਤੇ ਖੜ ਕੇ ਚੁਪਹਿਰੇ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ ਔਰ ਇਹ ਇਹ ਦ੍ਰਿਸ਼ ਇੱਥੇ ਹਰ ਐਤਵਾਰ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ। ਭਾਵੇਂ ਪਿੰਡਾਂ ਝੁਲਸਾਉਂਦੀ ਗਰਮੀ ਹੋਵੇ, ਤਪਦੀ ਗਰਮੀ ਹੋਵੇ ਜਾਂ ਫਿਰ ਹੰਡ ਕੰਪ ਹੱਡ ਕੰਪ ਕਪਾਉਂਦੀ ਸਰਦੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਇੱਥੇ ਸੰਗਤਾਂ ਦੀ ਸ਼ਰਧਾ ਭਾਵਨਾ ਤੇ ਕੋਈ ਅਸਰ ਨਹੀਂ ਪੈਂਦਾ ਔਰ ਸੰਗਤਾਂ ਹਰ ਐਤਵਾਰ, ਸ਼ਨੀਵਾਰ ਰਾਤ, ਐਤਵਾਰ ਦਿਨੇ ਇਸੇ ਤਰ੍ਹਾਂ ਇੱਥੇ ਪਹੁੰਚ ਕੇ ਚੁਪਹਿਰੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਆਏ?
ਜੀ ਕਾ ਬਲਜਿੰਦਰ ਕੌਰ, ਯੂਪੀ ਤੋਂ ਜੀ।
ਯੂਪੀ ਤੋਂ ਚੁਪਹਿਰੇ ਵਾਸਤੇ ਆਏ ਹੋ?
ਹਾਂਜੀ। ਨਹੀਂ, ਕੱਲ ਮੱਸਿਆ ਸੀ, ਅੱਜ ਚੁਪਹਿਰਾ ਵੀ ਆਇਆ ਹੈ।
ਚੁਪਹਿਰਾ ਵੀ ਕੱਟਿਆ ਜੀ?
ਹਾਂਜੀ ਹਾਂਜੀ, ਬਹੁਤ ਆਨੰਦ ਆਇਆ, ਬਹੁਤ ਜ਼ਿਆਦਾ ਆਨੰਦ।
ਕਿੰਨਾ ਕੁ ਆਨੰਦ ਆਇਆ ਜੀ?
ਬਾਬਾ ਦੀਪ ਸਿੰਘ ਬਰਸ ਰਹੇ ਸਭ ਤੇ ਉੱਤੇ, ਵਾਹਿਗੁਰੂ ਸਭ ਤੇ।
ਪਰਿਵਾਰ ਸਮੇਤ ਆਏ ਹੋ?
ਹਾਂ, ਤਿੰਨ ਦੋ ਬੱਚੇ।
ਪਹਿਲੀ ਵਾਰ ਚੁਪਹਿਰਾ ਕੱਟਿਆ ਜੀ?
ਹਾਂਜੀ, ਪਹਿਲੀ ਵਾਰ। ਵਾਹਿਗੁਰੂ, ਹਾਂਜੀ, ਬਹੁਤ ਆਨੰਦ, ਬਾਬਾ ਜੀ ਨੇ ਬਹੁਤ ਆਨੰਦ ਦਿੱਤਾ।
ਆਨੰਦ ਆਇਆ ਹੋਊਗਾ। ਸੰਗਤ ਰੂਪੀ ਏਦਾਂ ਜਾਪ ਕਰਕੇ ਬੜਾ ਆਨੰਦ ਆਉਂਦਾ, ਬੜੀ ਜਿਹੜੀ ਹੈ ਮਨ ਨੂੰ ਬੜੀ ਸਕੂਨ ਤੇ ਸ਼ਾਂਤੀ ਮਿਲਦੀ।
ਬਹੁਤ ਜੀ, ਬਹੁਤ ਸ਼ਾਂਤੀ ਮਿਲਦੀ ਹੈ ਜੀ ਚੁਪਹਿਰਾ ਸਾਹਿਬ ਕੱਟ ਕੇ ਜੀ। ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ ਜੀ।
ਤੁਸੀਂ ਕਿੱਥੋਂ ਆਏ?
ਅਸੀਂ ਰਾਜਪੁਰਾ ਪਟਿਆਲਾ ਤੋਂ ਜੀ।
ਪਟਿਆਲਾ ਤੋਂ।
ਹਾਂਜੀ,
ਕਿੰਨੇ ਹਰ ਐਤਵਾਰ, ਕਿੰਨੇ ਐਤਵਾਰ ਆਏ ਹੋ ਤੁਸੀਂ?
ਇਹ ਦੂਜਾ ਐਤਵਾਰ ਹੈ ਜੀ ਸਾਡਾ।
ਅੱਛਾ, ਪੰਜ ਚੁਪਹਿਰੇ ਸੁੱਖੇ ਹੋਣੇ ਤੇ ਦੂਜਾ ਬੜੇ ਮਨ ਨੂੰ ਸ਼ਾਂਤੀ, ਬੜੀ ਖੁਸ਼ੀ ਬੜੀ ਹੁੰਦੀ ਦੇਖ ਕੇ।
ਹਾਂਜੀ ਹਾਂਜੀ ਹਾਂਜੀ, ਦੂਜਾ ਹੈ ਜੀ। ਬਹੁਤ ਸ਼ਾਂਤੀ ਮਿਲਦੀ, ਬਹੁਤ ਖੁਸ਼ੀ ਹੁੰਦੀ ਹੈ ਜੀ ਸੰਗਤ ਨੂੰ ਦੇਖ ਕੇ। ਬਿਲਕੁਲ ਮਹਿਸੂਸ ਨਹੀਂ ਹੁੰਦਾ ਵੀ ਹਾਂਜੀ ਵੀ ਕੋਈ ਸੰਗਤ ਵੀ ਜ਼ਿਆਦਾ ਭੀੜ ਹੈ ਜਾਂ ਕੁਛ, ਕੁਛ ਨਹੀਂ ਮਹਿਸੂਸ ਹੁੰਦਾ ਕੋਈ ਚੀਜ਼ ਕਿਸੇ ਚੀਜ਼ ਦਾ।
ਇੱਥੇ ਕੋਈ ਸਰਦੀ, ਗਰਮੀ, ਮੀਂਹ, ਹਨੇਰੀ ਕਿਸੇ ਚੀਜ਼ ਦਾ ਕੋਈ ਅਸਰ ਨਹੀਂ।
ਵਾਹਿਗੁਰੂ ਦੀ ਆਪੇ ਕਿਰਪਾ ਹੁੰਦੀ ਹੈ ਜੀ।
ਸ਼ਰਧਾ ਹੀ ਆ ਫਿਰ ਬਾਬਾ ਦੀਪ ਸਿੰਘ ਦੀ ਕਮਾਈ ਆ ਫਿਰ, ਤੇ ਫਿਰ ਸਾਰੇ ਆਉਣ ਡੇ ਆ।
ਇਹ ਕਿਰਪਾ ਵੀ ਉਸੇ ਦੀ ਹੈ ਕਿ ਸੰਗਤ ਨੂੰ
ਬਿਲਕੁਲ ਬਿਲਕੁਲ, ਉਹਨਾਂ ਦੀ ਕਿਰਪਾ, ਲੱਖਾਂ ਲੋਕਾਂ ਦੀ ਜਿਹੜੀ ਬਿਮਾਰੀਆਂ ਦੂਰ ਹੋਣ ਡੀਆਂ ਵਾ, ਤੇ ਉਹ ਆਪਣੇ ਉਤਸ਼ਾਹ ਨਾਲ ਫ- ਫਲੈਟਾਂ ਰਾਹੀਂ ਆ ਰਹੇ ਆ। ਕੁਝ ਲੋਕਲ ਸਾਡੇ ਅੱਗੇ ਵੀ ਆਉਂਦੇ ਆ, ਕੋਈ ਫਲੈਟਾਂ ਰਾਹੀਂ ਆਉਂਦੇ ਆ। ਉਹਨਾਂ ਨੇ ਕਮਾਈ ਕੀਤੀ ਆ ਤੇ ਫਿਰ ਪਹੁੰਚਣ ਡੇ ਸਾਰੇ।
ਬੜੀ ਬਹੁਤ ਵੱਡੀ ਦੇਣ ਹੈ ਉਹਨਾਂ ਦੀ, ਕੁਰਬਾਨੀ ਹੈ, ਤਿਆਗ।
ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ, ਹਾਂਜੀ।
ਤੇ ਸੰਗਤਾਂ ਦੇ ਦੀ ਸਹੂਲਤ ਨੂੰ ਮੁੱਖ ਰੱਖਦੇ ਆ ਸ਼੍ਰੋਮਣੀ ਕਮੇਟੀ ਵੱਲੋਂ ਪੰਡਾਲ ਸਜਾਏ ਜਾਂਦੇ ਨੇ, ਤਰ੍ਹਾਂ ਤਰ੍ਹਾਂ ਦੇ ਲੰਗਰ ਅਟੁੱਟ ਵਰਤਾਏ ਜਾਂਦੇ ਨੇ, ਚਾਹੇ ਛਬੀਲਾਂ ਨੇ, ਪ੍ਰਸ਼ਾਦੇ ਨੇ ਜਾਂ ਚਾਹ ਪਕੌੜਿਆਂ ਦੀ ਦੇ ਲੰਗਰ ਨੇ। ਤਾਂ ਸੰਗਤਾਂ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਇੱਥੇ ਆ ਕੇ ਇਸ ਚੁਪਹਿਰੇ ਦੇ ਵਿੱਚ ਸ਼ਮੂਲੀਅਤ ਕਰਦੀਆਂ ਨੇ। ਸੰਗਤ ਰੂਪੀ ਜਪਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ, ਆਨੰਦ ਸਾਹਿਬ ਦੀ ਛੇ ਬਾਣੀਆਂ ਦੇ ਪਾਠ ਜਿਹੜਾ ਉਹ ਕਰਦੀਆਂ ਨੇ ਔਰ ਮਨ ਦੀ ਇਹ ਸ਼ਰਧਾ ਭਾਵਨਾ ਹੈ ਕਿ ਇੱਥੇ ਆ ਕੇ ਸੱਚੇ ਦਿਲੋਂ ਕੀਤੀ ਗਈ ਹਰ ਅਰਦਾਸ ਜੋਦੜੀ ਗੁਰੂ ਘਰ ਵਿੱਚ ਪ੍ਰਵਾਨ ਕੀਤੀ ਜਾਂਦੀ ਹੈ। ਹਰ ਐਤਵਾਰ ਸੇਵਾ ਕਰਦੇ ਹੋ?
ਹਾਂਜੀ ਹਾਂਜੀ ਬਾਬਾ ਜੀ।
ਅੱਛਾ, ਕੁਝ ਮਹੀਨੇ ਜੇ ਅਸੀਂ ਵੇਖ ਰਹੇ ਹਾਂ ਕਿ ਬਹੁਤ ਜ਼ਿਆਦਾ
ਸੰਗਤ ਵਧੀ ਵਾਧੂ, ਬਹੁਤ ਜ਼ਿਆਦਾ ਸੰਗਤ ਵਧੀ ਵਾਹਿਗੁਰੂ ਜੀ। ਵਧੀਆ ਹੈ, ਆਪਣਾ ਪਰਿਵਾਰ ਹੀ ਵੱਡਾ ਹੁੰਦਿਆ ਜੀ। ਹਾਂਜੀ, ਬਸ ਸੰਗਤਾਂ ਦਾ ਬਹੁਤ ਜ਼ਿਆਦਾ ਪਿਆਰ ਰੱਬ ਨਾਲ, ਬਾਬੇ ਬਾਬਾ ਦੀਪ ਸਿੰਘ ਜੀ ਨਾਲ, ਔਰ ਇਹ ਅਸੀਂ ਚਾਹੁੰਦੇ ਹਾਂ ਕਿ ਹਰ ਐਤਵਾਰ ਸੰਗਤ ਵਧੀ ਜਾਵੇ ਔਰ ਸਾਨੂੰ ਆਪ ਖੁਸ਼ੀ ਹੁੰਦੀ ਹੈ ਅਸੀਂ ਸੇਵਾ ਕਰਦੇ ਹਾਂ। ਤੇ
ਇਹ ਨਜ਼ਾਰਾ ਸ਼ਾਇਦ ਕਿਤੇ ਹੋਰ ਨਹੀਂ ਦੇਖਣ ਨੂੰ ਮਿਲ ਸਕਦਾ ਕਿ ਚੁਪਹਿਰਾ ਸੰਗਤਾਂ ਸੜਕਾਂ ਤੇ ਬਹਿ ਕੇ ਕੱਟ ਰਹੀਆਂ,
ਇਹ ਸੰਗਤਾਂ ਦਾ ਪਿਆਰ ਹੈ ਵਾਹਿਗੁਰੂ ਜੀ ਰੱਬ ਨਾਲ।
ਲਗਾਤਾਰ ਹੜ੍ਹ ਵੱਧਦਾ ਜਾ ਰਿਹਾ,
ਇਹ ਬਸ ਆਪਣਾ ਪਰਿਵਾਰ ਵਾਧਾ ਜਾਂਦੇ ਔਰ ਅਸੀਂ ਇਹੋ ਚਾਹੁੰਦੇ ਕਿ ਹਰ ਐਤਵਾਰ ਵਧਿਆ ਜਾਵੇ। ਵਾਹਿਗੁਰੂ ਜੀ।
ਪ੍ਰਬੰਧਾਂ ਦੀ ਕਿਤੇ ਕੋਈ ਘਾਟ ਨਹੀਂ, ਕੋਈ ਕਮੀ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਹਰ ਪਾਸੇ ਅਸੀਂ ਖਲੋਤੇ ਹੀ ਹਾਂ।
Sir, thank you.
ਬਾਬਾ ਦੀ ਮਿਹਰ ਖਾਤਰ ਸਭ ਕੋਈ ਦੁਨੀਆ ਆਪਣੀ ਝੋਲੀਆਂ ਫੈਲਾ ਕੇ ਆਂਦਾ ਜੀ। ਹਾਂਜੀ, ਤੇ ਅਸੀਂ ਵੀ ਦੋ ਚੁਪਹਿਰੇ, ਦੂਜੇ ਚੁਪਹਿਰੇ ਤੇ ਆਏ ਆ।
ਹਰ ਮਨੋਕਾਮਨਾ ਪੂਰੀ ਹੁੰਦੀ ਹੈ।
ਹਾਂਜੀ, ਹੁੰਦੀ ਹੁੰਦੀ ਸ਼ਰਤੀਆ ਹੁੰਦੀ ਏ, ਮੈਂ ਲਿਖ ਕੇ ਤੇ ਨਹੀਂ ਕਿ ਹੁੰਦੀ ਏ। ਹਾਂਜੀ।
ਮੈਂ ਦਲ- ਦਲਜੀਤ ਕੌਰ ਹਰਿਦੁਆਰ ਤੋਂ ਆਈ ਹਾਂ।
ਹਰਿਦੁਆਰ ਤੋਂ?
ਹਾਂਜੀ।
ਪਹਿਲਾਂ ਵੀ ਆਏ?
ਮੇਰਾ ਤੀਜਾ ਪ- ਅ, ਚੌਪਹਿਰਾ ਸਾਹਿਬ ਹੈ।
ਅੱਛਾ, ਤੀਸਰਾ ਚੁਪਹਿਰਾ ਹੈ, ਪੰਜ ਚੁਪਹਿਰੇ ਸੁੱਖੇ ਹੋਣਗੇ।
ਹਾਂਜੀ ਹਾਂਜੀ, ਮੇਰੇ ਸੁਖਨਾ ਤੋਂ ਪਹਿਲੇ ਹੀ ਮੇਰਾ ਪੂਰਾ ਹੋ ਗਿਆ ਸੀ ਸਭ ਕੁਝ।
ਅੱਛਾ, ਮੁਰਾਦਾਂ ਪੂਰੀਆਂ ਹੋ ਗਈ, ਜੋ ਮੰਗਿਆ ਮਿਲ ਗਿਆ ਬਾਬਾ ਦੀਪ ਸਿੰਘ ਦਾ।
ਮਿਲ ਗਿਆ, ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਸ਼ਰਧਾ ਹੈ, ਬਹੁਤ ਜ਼ਿਆਦਾ।
ਹੁਣ ਪੰਜ ਚੁਪਹਿਰੇ ਕੱਢਣੇ?
ਹਾਂਜੀ, ਪੰਜ ਚੁਪਹਿਰੇ ਕਰਕੇ ਛੇਵਾਂ ਸ਼ੁਕਰਾਨਾ ਕਰਨਾ ਹੈ।
ਅੱਛਾ, ਛੇਵਾਂ ਸੁਖਣਾ।
ਹਾਂਜੀ।
ਬੜਾ ਆਨੰਦ ਆਉਂਦਾ ਜੋ ਸੰਗਤ ਰੂਪੀ ਪਾਠ ਕੀਤਾ ਜਾਂਦਾ ਹੈ।
ਬਹੁਤ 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 ਜ਼ਿਆਦਾ, ਮਤਲਬ ਬਿਆਨ ਕਰਨਾ ਮੁਸ਼ਕਿਲ ਹੈ। ਇਸ ਤੋਂ ਅੱਗੇ ਕੁਝ ਨਹੀਂ ਹੈਗੀ, ਜੋ ਹੈ ਇਹੀ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਨਾਮ ਹੈ, ਕਿੱਥੋਂ ਆਏ?
ਇੰਦਰਜੀਤ ਸਿੰਘ ਜਕੜੀਆ ਜੀ, ਗੁਰਦਾਸਪੁਰ ਤੋਂ ਜੀ।
ਕਿੱਥੋਂ ਜੀ? ਕੀ ਕਹਿਣਾ ਚਾਹੋਗੇ? ਆਏ ਬੜਾ ਲੌਕਿਕ ਨਜ਼ਾਰਾ ਦੇਖਣ ਨੂੰ ਮਿਲ ਰਿਹਾ, ਲੱਖਾਂ ਦੀ ਗਿਣਤੀ ਸੰਗਤਾਂ।
ਇਹ ਜੀ ਸੰਗਤਾਂ ਦੀ ਇੰਨੀ ਭਾਵਨਾ ਜੁੜ ਚੁੱਕੀ ਆ ਤੇ ਜਿਹੜੀਆਂ ਆਸਾਂ ਲੈ ਕੇ ਆਉਂਦੇ ਆ ਉਹ ਪੂਰੀਆਂ ਹੁੰਦੀਆਂ ਆ। ਕੋਈ ਵੀ ਸੰਤਾਨ ਤੇ ਗੁਰੂ ਮਹਾਰਾਜ ਦੇ ਤੁਸੀਂ ਨਤਮਸਤਕ ਹੁੰਦੇ ਹੀ ਹੋ ਤੇ ਤੁਹਾਡੀ ਜਿਹੜੀ ਮਨੋਕਾਮਨਾ ਪੂਰੀ ਹੋਵੇ ਤੇ ਫਿਰ ਤੁਸੀਂ ਕੋਈ ਵੀ ਨਾਗਾ ਨਹੀਂ ਪਾਉਂਦੇ। ਜੋ ਵੀ ਮਨ 'ਚ ਸੁੱਖਿਆ ਹੁੰਦਾ ਉਹ ਪੂਰਾ ਹੁੰਦਾ ਤੇ ਇਸੇ ਤਰ੍ਹਾਂ ਹੀ ਸੰਗਤਾਂ ਦੇ ਚੁਪਹਿਰੇ ਦੇ ਨਾਲ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਸੰਗਤਾਂ ਵੱਧ ਤੋਂ ਵੱਧ ਆ ਰਹੀ ਆ।
ਤਾਂ ਜਿੰਨਾ ਮਰਜ਼ੀ ਠਾਠਾ ਮਾਰਦਾ ਇਕੱਠ ਹੈ, ਪ੍ਰਬੰਧਾਂ ਦੀ ਕੋਈ ਕਮੀ ਨਹੀਂ ਇੱਥੇ।
ਨਹੀਂ, ਕੋਈ ਕਮੀ ਨਹੀਂ ਗੀ, ਬਹੁਤ ਪ੍ਰਬੰਧ ਹੀ ਬਹੁਤ ਵਧੀਆ ਆ। ਸੰਗਤ ਆਪ ਹੀ ਪ੍ਰਬੰਧ ਕਰੀ ਜਾ ਰਹੀ ਹੈ ਜੀ। ਪਰਮਾਤਮਾ ਖੁਦ ਹੀ ਸੰਗਤ ਦੇ ਵਿੱਚ ਵਸ ਰਿਹਾ ਆ ਤੇ ਖੁਦ ਹੀ ਆਪਣੇ ਆਪ ਹੀ ਬੰਦੋਬਸਤ ਪ੍ਰਬੰਧ ਹੋ ਰਿਹਾ।
ਬੜਾ ਆਨੰਦ ਆਉਂਦਾ ਜਦੋਂ ਇਹਨੇ ਇਹਨੇ ਇਕੱਠੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆਨੰਦ ਆ ਰਿਹਾ ਜੀ। ਵਾਹਿਗੁਰੂ ਦੀ ਫੁੱਲ ਕਿਰਪਾ ਆ ਜੀ, ਪੂਰੀ ਕਿਰਪਾ ਵਾਹਿਗੁਰੂ ਜੀ ਦੀ।
ਬਹੁਤ ਮਹਾਰਾਜ ਦੀ ਕਿਰਪਾ, ਬਹੁਤ ਗੁਰੂ ਮਹਾਰਾਜ ਦੀ ਕਿਰਪਾ। ਹਾਂ, ਬਹੁਤ ਕਿਰਪਾ ਮਹਾਰਾਜ ਦੀ। ਸ਼ਹੀਦਾਂ ਦੀ ਜਗ੍ਹਾ ਇੰਨੀ ਪਵਿੱਤਰ ਜਗ੍ਹਾ ਜਗ੍ਹਾ ਹੈ, ਗੁਰੂ ਰਾਮਦਾਸ ਵਾਂਗੂ, ਜਿਸ ਤਰ੍ਹਾਂ ਗੁਰੂ ਰਾਮਦਾਸ ਦੀ ਹੈ, ਇਸ ਤਰ੍ਹਾਂ ਹੀ ਮਹਾਰਾਜ ਦੀ ਆ। ਇਸ ਤਰ੍ਹਾਂ ਹੀ ਪਾਠ ਕਰੋ, ਅਰਦਾਸਾਂ ਕਰੋ, ਮਹਾਰਾਜ ਸਾਰਿਆਂ ਦੀ ਸੁਣਦਾ, ਸਾਰਿਆਂ ਦੀਆਂ ਪੂਰੀਆਂ ਕਰਦਾ।
ਦੇਖੋ ਜੀ, ਸਾਨੂੰ ਤੇ ਸਾਢੇ ਕੁ ਤਿੰਨ ਮਹੀਨਿਆਂ ਤੋਂ ਮੈਨੂੰ ਸੇਵਾ ਮਿਲੀ ਹੈ ਇਸ ਦਰ ਤੇ। ਅਸੀਂ ਸੰਗਤਾਂ ਦੇ ਇਕੱਠ ਨੂੰ ਵੇਖਦੇ ਹੋਏ ਸਾਰੀਆਂ ਬੇਸਮੈਂਟਾਂ, ਕਾਰ ਪਾਰਕ ਜਿਹੜੀ ਹੈ ਥੱਲੇ ਉੱਪਰ ਸਾਰੀ ਖਾਲੀ ਕਰਾ ਕੇ, ਸਾਊਂਡ ਲਵਾ ਕੇ, ਉੱਥੇ ਜਿਹੜਾ ਵਾ ਪੱਖੇ ਲਾ ਕੇ, ਵਿਛਾਈ ਕਰਾ ਕੇ ਸੰਗਤਾਂ ਦੇ ਬੈਠਣ ਨੂੰ ਪ੍ਰਬੰਧ ਕੀਤਾ। ਇਸੇ ਤਰ੍ਹਾਂ ਇਹਦੇ ਆਪਣਾ ਗੁਰਦੁਆਰਾ ਸ਼ਹੀਦਾਂ ਨਾਲ ਜਿਹੜੇ ਅਟੈਚ ਗੁਰਦੁਆਰੇ ਨੇ, ਰਾਮਸਰ ਸਾਹਿਬ, ਮੰਜੀ ਸਾਹਿਬ, ਵਿਵੇਕ ਸਰ, ਬਾਬਾ ਬੋਤਾ ਸਿੰਘ, ਗਰਜਾ ਸਿੰਘ ਦੇ ਸਾਰੇ ਹਾਲਾਂ ਦੇ ਵਿੱਚ ਵਿਛਾਈ ਕਰਾ ਕੇ ਸਾਰੇ ਉੱਥੇ ਵੀ ਸੰਗਤਾਂ ਦਾ ਪ੍ਰਬੰਧ ਕੀਤਾ। ਇੱਥੋਂ ਤੱਕ ਕਿ ਬਾਹਰ ਰੋਡ ਦੇ ਉੱਤੇ ਸੰਗਤ ਆਪਣੇ ਆਪ ਹੀ ਬੈਠ ਗਈ। ਜਦੋਂ ਸੰਗਤ ਬੈਠ ਗਈ, ਫਿਰ ਉਹਦੇ ਉੱਤੇ ਸੰਗਤਾਂ ਦੇ ਟੈਂਟ ਲਾ ਕੇ ਵਿਛਾਈ ਦਾ ਪ੍ਰਬੰਧ ਕੀਤਾ, ਫਿਰ ਵੱਡੇ ਵੱਡੇ ਹਾਰਨ ਲਾ ਕੇ, ਸਪੀਕਰ ਲਾ ਕੇ ਪ੍ਰਬੰਧ ਕੀਤਾ ਉੱਥੇ ਅਸੀਂ। ਇਸੇ ਤਰ੍ਹਾਂ ਸੰਗਤਾਂ ਦਾ ਜਦੋਂ ਦਰਸ਼ਨੀ ਡਿਉਢੀ ਤੋਂ ਇੰਟਰ ਕਰਦੇ ਸੀ, ਸੰਗਤ ਸਾਡੀ ਫਸ ਜਾਂਦੀ ਸੀ। ਅਸੀਂ ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਰਸਤਾ ਜਿਹੜਾ ਵਾ ਖੱਬੇ ਰਸਤਾ ਜਿਹੜਾ ਹੋਰ ਖੋਲਿਆ ਗਿਆ।
ਬਾਹਰ ਜਾਂਦਾ ਰਸਤਾ ਅਲੱਗ ਬਣਾਤਾ।
ਅਸੀਂ ਇੱਥੇ ਸਾਡਾ ਸਟੋਰ ਹੁੰਦਾ ਸੀ, ਉਹਨੂੰ ਪਿੱਛੇ ਸਟੋਰ ਨੂੰ ਸ਼ਿਫਟ ਕੀਤਾ ਗਿਆ। ਇਸੇ ਤਰ੍ਹਾਂ ਕੜਾਹ ਪ੍ਰਸ਼ਾਦ ਦੀਆਂ ਲਾਈਨਾਂ ਸੀ, ਉਹ ਜ਼ੋਰ ਦੇ ਨਾਲ ਅਟੈਚ ਹੋ ਜਾਂਦੀਆਂ ਸੀ, ਆਪਸ ਵਿੱਚ ਸੰਗਤ ਕੋਲ ਲੰਘਿਆ ਨਹੀਂ ਜਾਂਦਾ। ਅਸੀਂ ਉਹਨਾਂ ਨੂੰ ਕੀਤਾ ਸਿੱਧੀਆਂ ਕਰ ਦਿੱਤੀਆਂ ਕਿ ਸੰਗਤ ਪ੍ਰਸ਼ਾਦ ਲੈ ਕੇ ਸਿੱਧੀ ਬਾਹਰ ਨੂੰ ਜਾਵੇ। ਕੱਚੀਆਂ ਰਸੀਦਾਂ ਦਾ, ਅਖੰਡ ਪਾਠਾਂ ਸਾਹਿਬਾਂ ਦੀ ਬੁਕਿੰਗ ਦਾ ਕਮਰਾ ਸੀ, ਉਹਨੂੰ ਅਸੀਂ ਜਿਹੜਾ ਵਾ ਉਹ ਵਿੱਚ ਸੀ, ਉਹਨੂੰ ਵੀ ਸਾਈਡ ਤੇ ਕੀਤਾ। ਇਸੇ ਤਰ੍ਹਾਂ ਦਰਬਾਰ ਸਾਹਿਬ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਵਾ ਲੰਬਾਰੀਆਂ ਪਈਆਂ ਜਿਹਦੇ ਚ ਗੁਟਕਾ ਸਾਹਿਬ ਸਨ, ਉਹ ਸਾਰੀਆਂ ਗੁਟਕਾ ਸਾਹਿਬ ਵਾਲਾ ਅਸੀਂ ਵੱਡਾ ਵੱਖਰਾ ਵੱਡਾ ਸਾਰਾ ਕੈਬਨ ਬਣਾ ਕੇ ਉੱਥੇ ਸ਼ਿਫਟ ਕੀਤਾ, ਕਿਉਂਕਿ ਹੋਰ ਵੀ ਜਗ੍ਹਾ ਸੰਗਤ ਨੂੰ ਮਿਲੇ। ਫਿਰ ਵੀ ਸੰਗਤਾਂ ਮਹਾਰਾਜ ਸੰਗਤਾਂ ਦੇ ਇਕੱਠ ਗਾੜੀ ਜਿਹੜੇ ਸਾਡੇ ਅਸੀਂ ਪੂਰੇ ਹਫਤੇ 'ਚ ਪ੍ਰਬੰਧ ਕਰਦੇ ਆ, ਉਹ ਸਵੇਰੇ ਸੱਤ ਵਜੇ ਹੀ ਫੇਲ ਹੋ ਜਾਂਦੇ ਆ, ਕਿਉਂਕਿ ਸੰਗਤਾਂ ਦਾ ਹੜ੍ਹ ਹੀ ਐਡਾ ਵੱਡਾ ਵਾ, ਬਾਬੇ ਦੀ ਕਿਰਪਾ ਹੀ ਐਡੀ ਜ਼ਿਆਦੀ ਕਰਦਾ ਬਾਬਾ।
ਪਰ ਹਰ ਐਤਵਾਰ ਫੇਰ ਹੜ੍ਹ ਵੱਧ ਜਾਂਦੇ।
ਤੇ ਸੰਗਤਾਂ ਵੀ ਕੋਈ ਪਰਵਾਹ ਨਹੀਂ, ਕਿਸੇ ਸੰਗਤ ਨੇ ਆਣ ਕੇ ਸਾਡੇ ਕੋਲ ਸ਼ਿਕਾਇਤ ਨਹੀਂ ਕੀਤੀ ਕਿ ਸਾਨੂੰ ਗਰਮੀ ਲੱਗਦੀ ਜੀ, ਸਾਡੇ ਉੱਥੇ ਪੱਖੇ ਲਾਓ ਜੀ। ਕਿਸੇ ਨੇ ਆਣ ਕੇ ਇਹ ਨਹੀਂ ਕਿਹਾ ਕਿ ਅਸੀਂ ਭੁੰਜੇ ਬੈਠੇ ਵਿਛਾਈ ਕਰੋ ਜੀ। ਕਿਸੇ ਸੰਗਤ ਨੇ ਸਾਨੂੰ ਆਣ ਕੇ ਲਾਮਾ ਨਹੀਂ ਦਿੱਤਾ ਕਿ ਸਾਨੂੰ ਪ੍ਰਸ਼ਾਦਾ ਨਹੀਂ ਮਿਲਿਆ। ਕਿਸੇ ਸੰਗਤ ਨੇ ਲਾਮਾ ਨਹੀਂ ਦਿੱਤਾ ਕਿ ਸਾਨੂੰ ਪ੍ਰੋਪਰ ਤਰੀਕੇ ਨਾਲ ਬਾਥਰੂਮਾਂ ਦੀ ਤੰਗੀ ਆਈ। ਬਸ ਸੰਗਤਾਂ 'ਚ ਪ੍ਰੇਮ ਹੀ ਇੰਨਾ ਹੋ ਗਿਆ, ਲਾਮਾ ਦੇਣ ਦੀਆਂ ਕਰਦਾ ਹੀ ਨਹੀਂ ਹੁਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦਗੰਜ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਦੇ ਪਾਵਨ ਸਥਾਨ ਤੇ ਕਾਫੀ ਲੰਮੇ ਸਮੇਂ ਤੋਂ ਸੰਗਤਾਂ ਜੋ ਹਰ ਐਤਵਾਰ ਸੰਗਤੀ ਰੂਪ ਵਿੱਚ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਉਪਰੰਤ ਚੌਪਈ ਸਾਹਿਬ ਜੀ ਦੇ ਪਾਠ, ਉਸ ਤੋਂ ਬਾਅਦ ਸੁਖਮਨੀ ਸਾਹਿਬ ਜੀ ਦੇ ਪਾਠ, ਫਿਰ ਆਨੰਦ ਸਾਹਿਬ ਜੀ ਦੇ, ਫਿਰ ਅਰਦਾਸ, ਹੁਕਮਨਾਮਾ, ਇਸ ਸੱਚੇ ਸੰਗ ਸੰਗਤਾਂ ਬੜੇ ਹੀ ਉਤਸ਼ਾਹ ਦੇ ਨਾਲ ਹਾਜ਼ਰੀਆਂ ਭਰਦੀਆਂ ਨੇ, ਅਰਦਾਸਾਂ ਬੇਨਤੀਆਂ ਕਰਦੀਆਂ ਨੇ। ਆਪਣੇ ਮਨ ਦੀਆਂ ਭਾਵਨਾਵਾਂ ਜੋ ਸੰਗਤਾਂ ਲੈ ਕੇ ਆਉਂਦੀਆਂ ਨੇ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਉਹ ਬੜੇ ਲੰਮੇ ਸਮੇਂ ਤੋਂ ਹੀ ਇਹ ਸੰਗਤਾਂ ਜੋ ਹਰ ਐਤਵਾਰ ਦੀ ਤਰ੍ਹਾਂ ਹਾਜ਼ਰੀਆਂ ਭਰ ਰਹੀਆਂ ਨੇ।
ਤੇ ਮੈਨੇਜਰ ਭਗਵੰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਭ ਲਗਾਤਾਰ ਜਿਹੜਾ ਇਹ ਸੰਗਤਾਂ ਦਾ ਐ ਕਹਿ ਲਈ ਕਿ ਸਮੁੰਦਰ ਹੀ ਬਣਦਾ ਜਾ ਰਿਹਾ, ਹੜ੍ਹ ਆਉਂਦਾ ਜਾ ਰਿਹਾ, ਕਿਸ ਤਰ੍ਹਾਂ ਪ੍ਰਬੰਧ ਕੀ ਕੀਤੇ ਜਾਂਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਅਸੀਂ ਕਈ ਮਹੀਨਿਆਂ ਤੋਂ ਦੇਖ ਰਹੇ ਹਾਂ ਸੰਗਤ ਦੇ ਵਿੱਚ ਮਨ 'ਚ ਸਰਧਾ ਤੇ ਸਤਿਕਾਰ ਉਹ ਬਹੁਤ ਜ਼ਿਆਦਾ। ਇੱਥੇ ਜਿਹੜੇ ਚੁਪਹਿਰੇ ਦੇ ਪਾਠ ਹੁੰਦੇ ਨੇ ਉਹਦੇ ਸੰਬੰਧ 'ਚ ਸੰਗਤਾਂ ਜਿੱਥੇ ਦਰਬਾਰ ਸਾਹਿਬ ਤੱਕ ਵਿੱਚ ਇੱਕ ਤਿਲ ਜੱਗੀ ਜਗ੍ਹਾ ਵੀ ਨਹੀਂ ਬਚਦੀ, ਉਸੇ ਤਰ੍ਹਾਂ ਆਲੇ ਦੁਆਲੇ ਜਿੰਨੀਆਂ ਬਾਹਰ ਦਰਬਾਰ ਸਾਹਿਬ ਦੇ ਸਾਈਡਾਂ ਤੇ ਚਾਹੇ ਲੰਗਰ ਆ, ਲੰਗਰ ਚੱਲਦਾ ਪ੍ਰਸ਼ਾਦਾ ਛਕਣ ਲਈ, ਪਰ ਸੰਗਤਾਂ ਉੱਥੇ ਬੈਠ ਕੇ ਵੀ ਪਾਠ ਕਰਦੀਆਂ ਨੇ। ਜਿੱਥੇ ਵੀ ਜਗ੍ਹਾ ਮਿਲਦੀ ਆ ਅਸੀਂ ਵੱਧ ਤੋਂ ਵੱਧ
ਇਹ ਇਹ ਦ੍ਰਿਸ਼ ਘੱਟ ਦੇਖਣ ਨੂੰ ਮਿਲਿਆ ਕਿ ਸੜਕਾਂ ਤੇ ਵੀ ਬਾਹਰ ਬੈਠੀ ਇੱਥੋਂ ਲੈ ਕੇ ਸੁਲਤਾਨਵਿੰਡ ਚੌਂਕ ਤੱਕ।
ਸੜਕਾਂ ਤੇ ਕੀ ਗਲੀਆਂ 'ਚ ਜਾਓ ਤੁਸੀਂ, ਗਲੀਆਂ 'ਚ ਵੀ ਜਿੱਥੇ ਉਹਨਾਂ ਮਨ ਸੰਗਤਾਂ ਦੇ ਮਨ 'ਚ ਸਰਧਾ ਤੇ ਸਤਿਕਾਰ ਇੰਨਾ, ਉਹ ਗਲੀਆਂ 'ਚ ਬੈਠ ਕੇ ਪਾਠ ਕਰ ਰਹੀ ਆ। ਅਸੀਂ ਇਹ ਸੰਗਤ ਦੀਆਂ ਸਰਧਾ ਦੇ ਅੱਗੇ ਸਿਰ ਝੁਕਾਉਂਦੇ ਆ ਗੁਰਦੁਆਰਾ ਪ੍ਰਬੰਧਕ ਵੱਲੋਂ ਤੇ ਸੰਗਤਾਂ ਦਾ ਜੀ ਆਇਆਂ ਆਖਦੇ ਆ ਤੇ ਮਾਫੀ ਵੀ ਮੰਗਦੇ ਆ, ਕਿਉਂਕਿ ਸੰਗਤਾਂ ਦੀ ਆਮਦ ਬਹੁਤ ਜ਼ਿਆਦਾ, ਇਹ ਓਨੇ ਪ੍ਰਬੰਧ ਜਿੰਨੇ ਹੋਣੇ ਨਹੀਂ ਚਾਹੀਦੇ, ਪ੍ਰਬੰਧ ਸੰਗਤ ਦੀ ਆਮਦ ਹੀ ਬਹੁਤ ਜ਼ਿਆਦਾ ਹੋਣ ਕਰਕੇ ਉਹ ਪ੍ਰਬੰਧ ਜਿਹੜੇ ਥੋੜੇ ਪੈ ਜਾਂਦੇ ਨੇ ਜੀ।
ਪ੍ਰਬੰਧ ਥੋੜੇ ਪੈ ਜਾਂਦੇ ਆ। ਇਹ ਸੰਗਤਾਂ ਦੀ ਸ਼ਰਧਾ ਭਾਵਨਾ ਹੈ ਕਿ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਹਰ ਐਤਵਾਰ ਇੱਥੇ ਪਹੁੰਚਦੀਆਂ ਨੇ, ਦਸ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਸੰਗਤ ਰੂਪੀ ਪਾਠ ਕਰਦੀਆਂ ਨੇ, ਅਰਦਾਸ ਜੋਤੜੀ ਕਰਕੇ ਗੁਰੂ ਘਰ ਦਾ ਅਸ਼ੀਰਵਾਦ ਲੈਂਦੀਆਂ ਨੇ ਔਰ ਮਨ ਦੇ ਵਿੱਚ ਇਹ ਸ਼ਰਧਾ ਵਿਸ਼ਵਾਸ ਹੈ ਕਿ ਇੱਥੇ ਆ ਕੇ ਸੱਚੇ ਦਿਲ ਨਾਲ ਕੀਤੀ ਗਈ ਹਰ ਅਰਦਾਸ ਜੋਦੜੀ ਗੁਰੂ ਘਰ ਵਿੱਚ ਪ੍ਰਵਾਨ ਕੀਤੀ ਜਾਂਦੀ ਹੈ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ Maninder Singh Monga, P T C News, Amritsar.